ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਤੇ। ਅੱਜ ਰਾਤ ਦੇ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਗੱਲ ਕੀਤੀ ਜਾਵੇ ਤਾਂ ਫਿਲਹਾਲ ਹਲਕੀ ਦਰਮਿਆਨੀ ਬੱਦਲਵਾਈ ਪੱਛਮੀ ਰੂਪ ਤੋਂ ਪੰਜਾਬ 'ਚ ਐਂਟਰ ਹੋ ਚੁੱਕੀ ਹੈ, ਜਿਸ ਦੇ ਨਾਲ ਪੰਜਾਬ ਦਾ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਥੋੜ੍ਹਾ ਜਿਹਾ ਤਰਨਤਾਰਨ ਅਤੇ ਅੰਮ੍ਰਿਤਸਰ ਦਾ ਇਲਾਕਾ, ਨਾਲ ਦੀ ਨਾਲ ਗੁਰਦਾਸਪੁਰ ਦੇ ਕੁਝ ਕੁ ਇਲਾਕੇ ਵਿੱਚ ਬੱਦਲਵਾਈ ਪਹੁੰਚ ਚੁੱਕੀ ਹੈ। ਵੱਖ-ਵੱਖ ਥਾਵਾਂ ਦੇ ਉੱਪਰ ਹੁਣ ਧੁੰਦ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਹਲਕੀ ਦਰਮਿਆਨੀ ਧੁੰਦ ਪੰਜਾਬ ਦੇ ਵਿੱਚ ਦੇਖੀ ਜਾ ਰਹੀ ਹੈ। ਲਗਭਗ ਸ਼ਾਮ ਦੇ ਛੇ ਵੱਜ ਚੁੱਕੇ ਨੇ ਤੇ ਥੋੜ੍ਹਾ ਜਿਹਾ ਅਸਮਾਨ ਦੇ ਵਿੱਚ ਗੰਧਲਾਪਣ ਵੀ ਬਣਿਆ ਹੋਇਆ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਬੱਦਲਵਾਈ ਸਵੇਰ ਤੱਕ ਪੰਜਾਬ ਦੇ ਵਿੱਚ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਤੜਕੇ ਸਵੇਰੇ ਤੱਕ ਇਹ ਬੱਦਲਵਾਈ ਪੰਜਾਬ ਨੂੰ ਕਵਰ ਕਰਦੀ ਦੇਖਣ ਨੂੰ ਮਿਲੂਗੀ, ਪਰ ਕੱਲ੍ਹ ਸਵੇਰ ਨੂੰ ਧੁੰਦ ਦੇ ਹਾਲਾਤ ਕਾਫੀ ਜ਼ਿਆਦਾ ਖਤਰਨਾਕ ਨੇ। ਉਸ ਤੋਂ ਪਹਿਲਾਂ ਅੱਜ ਰਾਤ ਦੀ ਗੱਲ ਕਰੀਏ ਤਾਂ ਥੋੜ੍ਹੀ ਜਿਹੀ ਗਰਮੈਸ਼ ਰਾਤ ਦੇ ਸਮੇਂ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਦਿਨ ਦੇ ਵੇਲੇ ਚੰਗੀ ਧੁੱਪ ਲੱਗੀ ਹੈ ਤੇ ਅੱਜ ਜਿਹੜੀ ਧੁੱਪ ਸੀ ਉਹ ਕਾਫੀ ਤੇਜ਼ ਸੀ, ਕਾਫੀ ਗਰਮ ਧੁੱਪ ਸੀ, ਜਿਸ ਦੇ ਕਾਰਨ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜਾ ਤਾਪਮਾਨ ਹੈ ਉਹ ਤੇਈ ਤੋਂ ਚੌਵੀ ਡਿਗਰੀ ਦੇਖਿਆ ਗਿਆ, ਜੋ ਕਿ ਪਿਛਲੇ ਦਿਨਾਂ ਵਿੱਚ ਲਗਭਗ ਵੀਹ, ਬਾਈ, ਤੇਈ ਡਿਗਰੀ ਤੱਕ ਮੈਕਸੀਮਮ ਸੀ, ਪਰ ਅੱਜ ਤੇਈ ਤੋਂ ਉੱਪਰ ਤਾਪਮਾਨ ਬਹੁਤ ਸਾਰੇ ਇਲਾਕਿਆਂ 'ਚ ਦੇਖਿਆ ਗਿਆ, ਜਿਸ ਦੇ ਕਾਰਨ ਰਾਤ ਦੇ ਤਾਪਮਾਨ ਵਿੱਚ ਵਾਧਾ ਹੋ ਸਕਦਾ ਹੈ। ਪਰ ਜਿਵੇਂ ਹੀ ਦੁਪਹਿਰ ਦੇ ਸਮੇਂ ਆਪਾਂ ਤਾਪਮਾਨ ਵਾਧਾ ਦੇਖਿਆ ਤਾਂ ਸੜਕੇ ਤੜਕੇ ਸਵੇਰੇ ਸਵੇਰੇ ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ। ਤੜਕੇ ਸਵੇਰੇ ਜਿਹੜਾ ਤਾਪਮਾਨ ਹੈ ਘੱਟੋ ਘੱਟ ਸਾਨੂੰ ਜਿਹੜਾ ਨਜ਼ਰ ਆਵੇਗਾ ਉਹ ਸੱਤ ਤੋਂ ਲੈ ਕੇ ਨੌ ਡਿਗਰੀ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਬਹੁਤ ਹੱਦ ਤੱਕ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਇਲਾਕੇ ਵਿੱਚ ਤਾਪਮਾਨ ਜਿਹੜਾ ਉਹ ਠੰਡਾ ਰਹੇਗਾ, ਧੁੰਦ ਦੇ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ। ਤੜਕੇ ਸਵੇਰੇ ਧੁੰਦ ਜਿਹੜੀ ਸਭ ਤੋਂ ਵੱਧ ਸਾਨੂੰ ਦੇਖਣ ਨੂੰ ਮਿਲੂਗੀ ਉਹ ਇਹ ਵਾਲੀ ਬੈਲਟ ਹੈ, ਤਰਨਤਾਰਨ, ਪੱਟੀ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਇਹ ਇਲਾਕਿਆਂ ਦੇ ਵਿੱਚ ਜਿਹੜੇ ਜ਼ਿਲ੍ਹੇ ਪੈ ਰਹੇ ਨੇ ਜਾਂ ਇਹਦੇ ਅੰਦਰ ਕੋਈ ਵੀ ਪਿੰਡ ਜਾਂ ਬਲਾਕ ਪੈ ਰਿਹਾ, ਸਭ ਤੋਂ ਵੱਧ ਧੁੰਦ ਉੱਥੇ ਦੇਖਣ ਨੂੰ ਮਿਲੂਗੀ। ਅਤੇ ਦੂਜੇ ਪਾਸੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ 'ਚ ਧੁੰਦ ਵੱਧ ਹੋਊਗੀ। ਅਤੇ ਤੀਜੇ ਪਾਸੇ ਅਗਰ ਆ ਜਾਈਏ ਤਾਂ ਕੀਰਤਪੁਰ ਸਾਹਿਬ ਤੋਂ ਲੈ ਕੇ ਭਰਤਗੜ੍ਹ, ਰੂਪਨਗਰ, ਮੋਹਾ ਤੋਂ ਘਨੌਲੀ, ਨੂਰਪੁਰਬੇਦੀ, ਬਲਾਚੌਰ, ਗੜ੍ਹਸ਼ੰਕਰ, ਇਹ ਇਲਾਕਿਆਂ ਦੇ ਵਿੱਚ ਵੀ ਧੁੰਦ ਜਿਹੜੀ ਉਹ ਜ਼ਿਆਦਾ ਦੇਖਣ ਨੂੰ ਮਿਲੂਗੀ। ਤਿੰਨ ਕੁ ਬੈਲਟਾਂ ਨੇ ਜਿਨ੍ਹਾਂ ਵਿੱਚ ਧੁੰਦ ਜ਼ਿਆਦਾ ਦੇਖਣ ਨੂੰ ਮਿਲ ਸਕਦੀ ਹੈ। ਤਾਪਮਾਨ ਸਵੇਰੇ ਥੋੜ੍ਹਾ ਠੰਡਾ ਰਹੂਗਾ, ਕਿਉਂਕਿ ਥੋੜ੍ਹਾ ਜਿਹਾ ਓਸ ਅਤੇ ਕੋਰੇ ਅਤੇ ਧੁੰਦ ਦੇ ਹਾਲਾਤ ਜ਼ਿਆਦਾ ਬਣਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜੀ ਇਹ ਬੱਦਲਵਾਈ ਹੈ ਹੁਣ ਆਪਣੇ ਵੱਲੋਂ ਸਿਸਟਮ ਦਾ ਪੂਰਾ ਜ਼ੋਰ ਲਾ ਰਹੀ ਹੈ ਠੰਡ ਨੂੰ ਵਧਾਉਣ ਦੇ ਲਈ। ਠੰਡ ਵਧੂਗੀ। ਬਾਰਾਂ ਅਤੇ ਤੇਰਾਂ ਤਰੀਕ ਨੂੰ ਲਗਾਤਾਰ ਬੱਦਲਵਾਈ ਹੈ, ਕਿਣਮਣ ਕਣੀ ਵੀ ਹੋ ਸਕਦੀ ਹੈ ਪੰਜਾਬ ਦੇ ਵੱਖ-ਵੱਖ ਥਾਵਾਂ 'ਤੇ, ਠੰਡ ਵੀ ਵੱਧ ਸਕਦੀ ਹੈ। ਸਾਰੀ ਜਾਣਕਾਰੀਆਂ ਇਸ ਪੇਜ, ਇਸ ਚੈਨਲ ਦੇ ਉੱਪਰ ਲਗਾਤਾਰ ਮਿਲਦੀਆਂ ਰਹਿਣਗੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਅਗਰ ਹੋਈ ਤਾਂ ਉਹ ਜਾਣਕਾਰੀ ਵੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।